ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Aman fashion boutique ਤੇ। ਅੱਜ ਮੈਂ ਤੁਹਾਨੂੰ ਬਾਂਹ ਦੀ ਕਟਿੰਗ ਕਰਨਾ ਦੱਸੂੰਗੀ ਤੇ ਆਰਮ ਹੋਲ ਦੀ ਸ਼ੇਪ ਤੇ ਇੱਦਾਂ ਮੋਢੇ ਦੀ ਕੱਟ ਪਾਉਣੀ ਦੱਸੂੰਗੀ, ਤੇ ਤੁਸੀਂ ਧਿਆਨ ਨਾਲ ਬਾਂਹ ਦੀ ਕਟਿੰਗ ਕਰਨੀ ਦੇਖਿਓ। ਅਸੀਂ ਕੱਪੜੇ ਨੂੰ ਫੋਰ ਫੋਲਡ ਕਰ ਲਿਆ ਜੀ ਤੇ ਇੱਦਾਂ ਮੋੜਾਂਗੇ। ਓਪਨ ਸਾਈਡ ਤੋਂ ਅਸੀਂ ਮਾਰਕਿੰਗ ਕਰਾਂਗੇ। ਆ ਦੇਖੋ, ਕਸਟਮਰ ਦੀ ਬਾਂਹ ਦੀ ਲੈਂਥ ਹੈਗੀ ਹੈ ਜੀ ਤੇਰਾਂ ਇੰਚ, ਤਿਆਰ ਰੈਡੀ ਤੇਰਾਂ ਇੰਚ। ਮੈਂ ਤਿੰਨ ਇੰਚ ਐਕਸਟਰਾ ਲੈਣੀ ਹੁੰਨੀ ਆ ਤੇ ਸੋਲਾਂ ਇੰਚ ਅਸੀਂ ਲਵਾਂਗੇ। ਤੇ ਬਾਂਹ ਦੀ ਮੂਹਰੀ ਹੈਗੀ ਹੈ ਜੀ ਪੰਜ ਇੰਚ, ਮੂਹਰੀ ਪੰਜ ਇੰਚ, ਦੋ ਇੰਚ ਐਕਸਟਰਾ। ਤੇ ਆਹ ਦੇਖਿਓ, ਹੁਣ ਮੈਂ ਮੋ ਇੱਧਰ ਮੋਢੇ ਦੀ ਕਾਟ ਪਾਵਾਂਗੇ। ਕਸਟਮਰ ਦਾ ਮੋਢਾ ਹੈਗਾ ਜੀ ਨੌਂ ਇੰਚ, ਨੌਂ ਇੰਚ ਤੇ ਮਾਰਕਿੰਗ ਕਰ ਲਾਂਗੇ ਤੇ ਨੀਚੇ ਨੂੰ ਅਸੀਂ ਲਵਾਂਗੇ ਤਿੰਨ ਇੰਚ, ਤਿੰਨ ਇੰਚ ਤੇ ਇਧਰੋਂ ਲਵਾਂਗੇ ਜੀ ਦੋ ਇੰਚ ਤੇ ਇਹਨਾਂ ਨੂੰ ਤਿਰਛਾ ਮਿਲਾਵਾਂਗੇ। ਤਿਰਛਾ ਮਿਲਾਉਣ ਤੇ ਸਾਢੇ ਅੱਠ ਦੀ ਸਾਢੇ ਅੱਠ ਲਾਈਨ ਆ ਰਹੀ ਹੈ, ਇਸ ਦਾ ਹਾਫ ਲਵਾਂਗੇ ਜੀ ਸਵਾ ਚਾਰ ਇੰਚ ਤੇ ਸਵਾ ਚਾਰ ਇਧਰੋਂ ਲਵਾਂਗੇ ਜੀ ਦੋ ਪੁਆਇੰਟ ਇੱਕ ਇੰਚ, ਸੌਰੀ ਦੋ ਪੁਆਇੰਟ ਦੋ ਇੰਚ ਇੱਕ ਪੁਆਇੰਟ ਉੱਪਰ ਲੈ ਲਾਂਗੇ ਤੇ ਇਧਰੋਂ ਅਸੀਂ ਅੱਧਾ ਇੰਚ ਲਵਾਂਗੇ ਨੀਚੇ ਨੂੰ ਤੇ ਇੱਥੋਂ ਵੀ ਅੱਧਾ ਇੰਚ ਉੱਪਰ ਨੂੰ ਐਦਾਂ ਲੈ ਲਾਂਗੇ। ਦੇਖੋ, ਹੁਣ ਅਸੀਂ ਬੈਕ ਦੀ ਕਾਟ ਪਾਵਾਂਗੇ ਜੀ, ਇੱਥੋਂ ਐਦਾਂ ਲੈ ਜਾਂਗੇ ਤੇ ਫਰੰਟ ਦੀ ਕਾਟ ਪਾਵਾਂਗੇ ਜੀ। ਪਹਿਲਾਂ ਇਹਨੂੰ ਇਹਦੇ ਨਾਲ ਮੈਂ ਅਟੈ ਐਵੇਂ ਕਰ ਦਾਂਗੇ, ਫਿਰ ਇਸ ਨੂੰ ਐਦਾਂ ਇੱਥੋਂ ਲੈ ਜਾਂਗੇ, ਪੱਤੇ ਦੀ ਸ਼ੇਪ ਬਣ ਜਾਏਗੀ। ਧਿਆਨ ਨਾਲ ਦੇਖਿਓ ਜੀ, ਆਹ ਕਾਟ ਪੈ ਗਈ ਹੈ ਜੀ ਫਰੰਟ ਤੇ ਬੈਕ ਦੀ। ਤੇ ਐਦਾਂ ਤੁਸੀਂ ਇਹਦੇ ਨਾਲ ਦੋ ਇੰਚ ਐਕਸਟਰਾ ਲਿਆ ਸੀ ਜੀ, ਉੱਥੋਂ ਕਟਿੰਗ ਕਰਾਂਗੇ ਤੇ ਹੁਣ ਬਾਂਹ ਦੀ ਕਟਿੰਗ ਕਰ ਦਾਂਗੇ। ਆ ਬੈਕ ਦੀ ਕਾਟ ਪਾਵਾਂਗੇ ਤੇ ਦੋ ਪੱਲਿਆਂ ਨੂੰ ਚੱਕ ਕੇ ਅਸੀਂ ਫਰੰਟ ਦੀ ਕਾਟ ਪਾਵਾਂਗੇ ਜੀ।
ਆਹ ਦੇਖੋ, ਕਾਟ ਪੈ ਗਈ ਹੈ ਫਰੰਟ ਤੇ ਬੈਕ ਦੀ। ਤੇ ਐਦਾਂ ਇਸ ਨੂੰ ਚੱਕਾਂਗੇ ਕੱਪੜੇ ਨੂੰ ਤਿੰਨ ਇੰਚ ਤੋਂ ਤੇ ਉੱਪਰ ਨੂੰ ਐਦਾਂ ਕਟਿੰਗ ਕਰ ਦੇਵਾਂਗੇ ਸਲੀਵ ਦੀ। ਬਾਂਹ ਦੀ ਕਟਿੰਗ ਹੋ ਗਈ ਹੈ ਜੀ। ਜੇ ਕਿਸੇ ਮੇਰੀ ਭੈਣ ਨੂੰ ਬਾਂਹ ਦੀ ਕਟਿੰਗ ਦੀ ਸਮਝ ਨਹੀਂ ਲੱਗੀ, ਉਹ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹਨ। ਤੇ ਬਾਂਹ ਦੀ ਆਹ ਵਾਲੀ ਜੋ ਅਸੀਂ ਕਾਟ ਪਾਉਂਦੇ ਹਾਂ, ਉਹ ਮੇਰੇ ਤੋਂ ਧਿਆਨ ਨਾਲ ਪੁੱਛ ਸਕਦੇ ਹਨ, ਸਿੱਖ ਸਕਦੇ ਹਨ ਇਸ ਵੀਡੀਓ ਨੂੰ ਦੇਖ ਕੇ। ਮੈਂ ਅਗਲੀ ਵੀਡੀਓ 'ਚ ਤੁਹਾਨੂੰ ਬਾਂਹ ਦੀ ਬਾਂਹ ਨੂੰ ਜੋੜਨਾ ਦੱਸਾਂਗੀ ਵੀ ਕਿਵੇਂ ਬਾਂਹ ਜੋੜਨੀ ਆ ਮੋਢੇ ਕਮੀਜ਼ ਨਾਲ। ਜਿਸ ਕਿਸੇ ਨੂੰ ਵੀ ਮੇਰੀ ਭੈਣ ਨੂੰ ਸਮਝ ਨਹੀਂ ਲੱਗੀ, ਉਹ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹਨ। ਤੇ ਅਗਲੀ ਵੀਡੀਓ ਲੈ ਕੇ ਜਲਦੀ ਤੁਹਾਡੇ ਕੋਲ ਆਵਾਂਗੇ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਅਗਲੀ ਵੀਡੀਓ ਲੈ ਕੇ ਜਲਦੀ ਆਵਾਂਗੇ ਜੀ। ਸਤਿ ਸ਼੍ਰੀ ਅਕਾਲ।